ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਜੋਤ ਸਿੰਘ ਹੈ ਜੀ।
ਗੁਰਜੋਤ ਸਿੰਘ ਜੀ, ਇੱਕ ਪੈਟਰੋਲ ਤੇ ਡੀਜ਼ਲ ਦੇ ਰੇਟਾਂ 'ਚ ਕੁਝ ਵਾਧਾ ਕੀਤਾ ਗਿਆ ਹੈ। ਕਿੰਨਾ ਕੁ ਇਫੈਕਟ ਪਏਗਾ? ਤੁਸੀਂ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ।
ਇਹਦਾ ਇਫੈਕਟ ਭਾਜੀ ਬਹੁਤ ਪੈਣਾ ਜੀ, ਸਾਰੇ ਕਾਰੋਬਾਰਾਂ ਤੇ ਵੀ ਪੈਣਾ, ਟਰਾਂਸਪੋਰਟ ਤੇ ਵੀ ਇਹਦਾ ਪ੍ਰਭਾਵ ਬਹੁਤ ਪੈਣਾ। ਟਰਾਂਸਪੋਰਟ ਮਹਿੰਗੀ ਹੋਣ ਦੇ ਨਾਲ ਨਾਲ ਜੋ ਆਪਣੇ ਡੇਲੀ ਯੂਜ਼ ਦੀ ਚੀਜ਼ਾਂ, ਉਹਨਾਂ 'ਚ ਰੇਟ ਵਾਧਾ ਹੋਊਗਾ। ਜਿਵੇਂ ਤੁਸੀਂ ਹੁਣ ਦੇਖ ਲਓ, ਇਹਨਾਂ ਦਿਨਾਂ ਦੇ ਵਿੱਚ ਵਿੱਚ ਪਿਆਜ਼ ਦਾ ਰੇਟ 70-80 ਰੁਪਏ ਕਿਲੋ ਹੋ ਰਿਹਾ। ਇਹ ਤਾਂ ਹੀ ਹੋ ਰਿਹਾ ਜਿਵੇਂ ਜਿਵੇਂ ਪੈਟਰੋਲ 'ਚ ਵਾਧਾ ਹੋ ਰਿਹਾ, ਪੈਟਰੋਲ ਦੀਆਂ ਕੀਮਤਾਂ 'ਚ, ਉਸ ਨਾਲ ਟਰਾਂਸਪੋਰਟੇਸ਼ਨ ਵੱਧ ਜਾਣੀ ਹੈ। ਟਰਾਂਸਪੋਰਟੇਸ਼ਨ ਵਧਣ ਦੇ ਨਾਲ ਇਹਨਾਂ ਚੀਜ਼ਾਂ ਦਾ ਰੇਟ ਆਪਣੇ ਆਪਣੇ ਆਪ ਵੱਧ ਜਾਣਾ ਤੇ ਇਹਦਾ ਜੋ ਕਿ ਮੰਨ ਲਓ ਆਮ ਵਰਗ ਦੇ ਲੋਕ ਆ, ਉਹਨਾਂ ਤੇ ਬਹੁਤ ਪ੍ਰਭਾਵ ਪਊਗਾ। ਜੋ ਕਿ ਦਿਹਾੜੀਦਾਰ ਦੱਪੇ ਵਾਲੇ ਲੋਕੀ ਹੁੰਦੇ ਆ, ਉਹ ਪਹਿਲਾਂ ਹੀ ਉਨੀ ਕੁ ਦਿਹਾੜੀ, ਤੁਹਾਨੂੰ ਪਤਾ ਅੱਜ ਕੱਲ੍ਹ ਚੱਲਦੀ ਹੈ, ਕਾਰੋਬਾਰ ਹਰੇਕ ਦੇ ਨਹੀਂ ਪ੍ਰੋਪਰਲੀ ਨਹੀਂ ਚੱਲ ਰਹੇ, ਤੋ ਇਸ ਤਰ੍ਹਾਂ ਪੈਟਰੋਲ ਦੇ ਵਿੱਚ ਵਾਧੇ ਹੋਣ ਦੇ ਨਾਲ ਨਾਲ ਸਾਰੇ ਕੰਮ ਪ੍ਰਭਾਵਿਤ ਹੋਣਗੇ।
ਬਿਜਲੀ ਦੇ ਰੇਟਾਂ ਵਿੱਚ ਵੀ ਸੁਣਨ ਦੇ ਚ ਆ ਰਿਹਾ ਕਿ ਵੀ 7 ਕਿਲੋ ਵਾਟ ਤੱਕ 3 ਰੁਪਏ ਯੂਨਿਟ ਵਧਾਇਆ ਗਿਆ। ਕਿੰਨਾ ਕੁ?
ਪਹਿਲੀ ਗੱਲ ਤਾਂ ਜੀ ਵੇਖੋ, ਬਿਜਲੀ ਸਰਕਾਰ ਨੇ ਪਹਿਲਾਂ ਜਿਵੇਂ ਕਹਿੰਦੇ ਫ੍ਰੀ ਕੀਤੀ ਹੋਈ ਆ। ਪਹਿਲੀ ਗੱਲ ਤਾਂ ਇਹ ਫ੍ਰੀ ਨਹੀਂ ਚਾਹੀਦੀ, ਇਹਦੇ ਰੇਟ ਘਟਾਉਣੇ ਚਾਹੀਦੇ ਹਰ ਇੱਕ। ਹੁਣ ਜਿਵੇਂ ਮੰਨ ਲਓ ਵੱਡੇ ਮੰਨ ਲਓ ਜਿਵੇਂ ਇੰਡਸਟਰੀਜ਼ ਨੂੰ ਮਹਿੰਗੀ ਕਰਤੀ, ਇੰਡਸਟਰੀ 'ਚ ਬਿਜਲੀ ਮਹਿੰਗੀ ਹੋ ਗਈ, ਜੋ ਉਹਨਾਂ ਜਿਵੇਂ ਕੋਈ ਕਿਸੇ ਚੀਜ਼ ਦੀ ਇੰਡਸਟਰੀ ਆ, ਮੰਨ ਲਓ ਕਿਤੇ ਕਿਸੇ ਕੋਈ ਸਪੋਰਟਸ ਦਾ ਸਮਾਨ ਬਣਦਾ, ਕਿਸੇ ਕੋਈ ਕੱਪੜੇ ਬਣਦੇ ਆ, ਉਹਨਾਂ ਸਾਰੀਆਂ ਚੀਜ਼ਾਂ 'ਚ ਵੀ ਉਹਨਾਂ ਨੇ ਆਪਣੇ ਤੋਂ ਹੀ ਪੈਸੇ ਲੈਣੇ ਆ, ਆਮ ਵਰਗ ਦੇ ਲੋਕਾਂ ਨੇ ਤੋਂ ਹੀ ਪੈਸੇ ਲੈਣਾ ਹੈ, ਤਾਂ ਵਾਧਾ ਕਰਨ 'ਚ ਤਾਂ ਜੋ ਮਰਜ਼ੀ ਵਾਧਾ ਤੁਸੀਂ ਕਰੀ ਜਾਓ।
ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਅੱਜ ਪੰਜਾਬ ਸਰਕਾਰ ਵੱਲੋਂ ਇੱਕ ਬਿਜਲੀ ਤੇ ਪੈਟਰੋਲ ਡੀਜ਼ਲ ਨੂੰ ਤੇ ਵਾਧਾ ਕੀਤਾ ਗਿਆ।
ਹਾਂਜੀ।
ਕਿੰਨਾ ਕੁ ਆਮ ਵਰਗ ਤੇ ਨੁਕਸਾਨ ਹੋਏਗਾ? ਤੁਸੀਂ ਇੰਡਸਟਰੀ ਨਾਲ ਜੁੜੇ ਹੋਏ ਹੋ।
ਹਾਂਜੀ, ਜਿਹੜਾ ਜੀ ਪੈਟਰੋਲ ਡੀਜ਼ਲ ਦਾ ਰੇਟ ਵਧਿਆ, ਉਹਦੇ ਨਾਲ ਹਰੇਕ ਬੰਦੇ ਦੇ ਉੱਤੇ ਇਸ ਚੀਜ਼ ਦਾ ਭਾਰ ਵਧੇਗਾ, ਕਿਉਂਕਿ ਪੈਟਰੋਲ ਡੀਜ਼ਲ ਦੇ ਨਾਲ ਟਰਾਂਸਪੋਰਟੇਸ਼ਨ ਆ, ਟਰਾਂਸਪੋਰਟੇਸ਼ਨ ਦੇ ਨਾਲ ਹਰੇਕ ਬਿਜ਼ਨਸ ਰਿਲੇਟਡ ਆ। ਕੋਈ ਵੀ ਚੀਜ਼ ਜਦੋਂ ਹੁਣ ਪੈਟਰੋਲ ਡੀਜ਼ਲ ਦਾ ਰੇਟ ਵਧੂਗਾ, ਸਬਜ਼ੀਆਂ ਦੇ ਭਾਅ ਵੀ ਵਧਣਗੇ, ਹਰੇਕ ਚੀਜ਼ ਦੇ ਵਿੱਚ ਮਹਿੰਗਾਈ ਆਊਗੀ, ਜਿਸ ਨਾਲ ਗਰੀਬ ਲੋਕਾਂ ਨੂੰ ਬਹੁਤ ਤੰਗੀ ਆਊਗੀ।
ਤੇ ਜਿਹੜਾ ਬਿਜਲੀ ਦੇ ਰੇਟ ਦੇ ਵਿੱਚ ਇਹਨਾਂ ਨੇ ਵਾਧਾ ਕੀਤਾ?
ਜਿਹੜਾ ਇਹਨਾਂ ਨੇ ਬਿਜਲੀ ਦੇ ਰੇਟ ਵਿੱਚ ਵਾਧਾ ਕੀਤਾ ਜੀ, ਜਿੱਦਾਂ ਕਿ ਤੁਹਾਨੂੰ ਦੱਸ ਦਈਏ ਕਿ ਜਿਹੜਾ ਮਿਡਲ ਵਰਗ ਆ, ਨਾ ਤਾਂ ਉਹ ਮਾਫੀ ਦੇ ਵਿੱਚ ਆਉਂਦਾ, ਨਾ ਉਹਨਾਂ ਦੀ ਕਮਾਈ ਇੰਨੀ ਆ ਵੀ ਉਹ ਬਿੱਲ ਭਰ ਸਕਣ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜੀ ਮਾਫੀ ਵਾਲੀ ਬਿਜਲੀ ਆ, ਉਹ ਵੀ ਭਾਵੇਂ ਬੰਦ ਕੀਤੀ ਜਾਵੇ ਤੇ ਬਿਜਲੀ ਦੀ ਯੂਨਿਟ ਦਾ ਰੇਟ ਘਟਾ ਦਿੱਤਾ ਜਾਵੇ।
ਕੀ ਨਾਮ ਤੁਹਾਡਾ?
ਸਚਿਨ।
ਸਚਿਨ ਜੀ, ਅੱਜ ਪੰਜਾਬ ਸਰਕਾਰ ਵੱਲੋਂ ਰੇਟ ਵਧਾਏ ਗਏ ਨੇ ਬਿਜਲੀ ਤੇ ਪੈਟਰੋਲ ਦੇ, ਡੀਜ਼ਲ ਤੇ ਵੈਟ ਵੀ ਵਧਾਇਆ, ਕੀ ਕਹੋਗੇ?
ਸਰ, ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਅਸੀਂ ਬੜੇ ਖੁਸ਼ ਹੋਏ ਸੀਗੇ ਵੀ ਚਲੋ ਬੜੀ ਵਧੀਆ ਸਰਕਾਰ ਹੈ, ਗਰੀਬਾਂ ਦੀ ਸਰਕਾਰ ਹੈ, ਸਾਡੀ ਆਪਦੀ ਸਰਕਾਰ ਹੈ। ਪਰ ਇਹ ਜਿਹੜਾ ਉਹਨਾਂ ਨੇ ਕੰਮ ਕੀਤਾ, ਇਹਦਾ ਤਾਂ ਉਹਨਾਂ ਨੇ ਲੋਕਾਂ ਤੇ ਬੋਝ ਹੀ ਪਾਇਆ, ਜਦ ਕਿ ਇਹ ਕੰਮ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀ। ਉਹ ਤਾਂ ਇਸ ਗੱਲ ਲਈ ਮਸ਼ਹੂਰ ਸੀ ਵੀ ਉਹ ਮਹਿੰਗਾਈ ਘਟਾਉਣ ਦਾ ਉਹਨਾਂ ਦਾ ਵਾਅਦਾ ਸੀਗਾ ਵੀ ਮਹਿੰਗਾਈ ਘਟਾਵਾਂਗੇ, ਕੋਈ ਚੀਜ਼ਾਂ ਦੇ ਰੇਟ ਰੂਟ ਘਟਾਵਾਂਗੇ, ਲੇਕਿਨ ਇਹ ਤਾਂ ਆਪਦੇ ਵਾਅਦੇ ਦੇ ਖਿਲਾਫ ਹੀ ਉਹਨਾਂ ਨੇ ਕੀਤੇ ਹੈ। ਇਹ ਕੰਮ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਵਾਪਸ ਲੈਣੇ ਚਾਹੀਦੇ।
ਅੱਜ ਰੇਟ ਵਧ ਗਏ ਨੇ, ਫਿਰ ਬਦਲਣ ਕਿੰਨਾ ਕੁ ਫਰਕ ਪਊਗਾ?
ਬਹੁਤ ਫਰਕ ਪਏਗਾ ਜੀ, ਕਾਫੀ ਫਰਕ ਪਏਗਾ। ਮਹਿੰਗਾਈ ਵਧੇਗੀ, ਲੋਕਾਂ ਦੀ ਜੇਬ ਤੇ ਭਾਰ ਵਧੇਗਾ, ਕਮਾਈਆਂ ਇੰਨੀਆਂ ਹੈ ਨਹੀਂ ਅੱਜ ਕੱਲ੍ਹ।
ਬਿਜਲੀ ਦੇ ਵੀ ਰੇਟ ਵਧਾਏ ਨੇ।
ਬਿਜਲੀ ਦੇ ਵੀ ਰੇਟ ਹੈ ਜੀ, ਉਹ ਵੀ ਨਹੀਂ ਵਧਣੇ ਚਾਹੀਦੇ ਸੀ। ਰੇਟਾਂ ਦੇ ਕੋਈ ਬਿਜਲੀ ਹੈ, ਪੈਟਰੋਲ ਹੈ, ਕੋਈ ਵੀ ਚੀਜ਼ ਹੈ, ਕਿਸੇ ਦੇ ਨਹੀਂ ਵਧਣੇ ਚਾਹੀਦੇ ਹੈ। ਆਮ ਆਦਮੀ ਤੇ ਬੋਝ ਹੀ ਪਊਗਾ, ਗਰੀਬ ਲੋਕਾਂ ਤੇ ਹੋਰ ਬੋਝ ਪਊਗਾ ਇਹਦਾ।
ਮੇਰਾ ਨਾਂ ਗੁਰਵੀਰ ਹੈ ਜੀ।
ਗੁਰਬੀਰ ਜੀ, ਅੱਜ ਸਰਕਾਰ ਨੇ ਰੇਟ ਵਧਾਏ ਨੇ ਪੈਟਰੋਲ ਡੀਜ਼ਲ ਦੇ ਤੇ ਨਾਲ ਬਿਜਲੀ ਦੇ ਵੀ ਰੇਟ ਵਧਾਏ, ਕੀ ਕਹੋਗੇ?
ਅੱਜ ਜਿਹੜੇ ਪੈਟਰੋਲ ਤੇ ਬਿਜਲੀ ਦੀਆਂ ਕੀਮਤਾਂ ਵਿੱਚ ਸਰਕਾਰ ਨੇ ਵਾਧਾ ਕੀਤਾ, ਉਹ ਜਿਹੜਾ ਆਮ ਜਿਹੜਾ ਵਿਅਕਤੀ ਹੈ ਨਾ, ਉਹਦਾ ਜਮਾਂ ਹੀ ਹੋ ਗਿਆ ਜੀ, ਡੈੱਡ ਹੋ ਗਿਆ। ਤੇ ਕਹਿਣ ਦਾ ਭਾਵ ਆ, ਜਿਹੜੇ ਇਹਨਾਂ ਨੇ ਰੇਟ ਵਧਾਏ ਆ, ਪੈਟਰੋਲ ਦੀਆਂ ਜਿਹੜੀਆਂ ਕੀਮਤਾਂ ਸੀ ਇਹਨਾਂ ਨੂੰ ਘੱਟ ਕਰਨਾ ਚਾਹੀਦਾ ਸੀਗਾ, ਇਹਨਾਂ ਨੇ ਵਧਾ ਦਿੱਤੀਆਂ। ਜੇ ਬਿਜਲੀ ਦੀ ਗੱਲ ਕਰੀਏ, ਬਿਜਲੀ ਸਰਕਾਰ ਵੱਲੋਂ ਮੁਫਤ ਦਿੱਤੀ ਜਾਂਦੀ ਹੈ ਜਿਹੜੀ ਆਮ ਜਨਤਾ ਨੂੰ ਹੈ, ਤੇ ਉਹਦੇ ਵਿੱਚ ਵਾਧਾ ਕਰਕੇ ਇਹਨਾਂ ਨੇ ਜਿਹੜਾ
ਘਾਟਾ ਪੂਰਾ ਕੀਤਾ ਲੱਗਦਾ ਜੀ।
ਘਾਟਾ ਪੂਰਾ ਕਰ ਲਿਆ।
ਹੁਣ ਕੀ ਕਹੋਗੇ ਫਿਰ ਤੁਸੀਂ?
ਹੁਣ ਅਸੀਂ ਸਰਕਾਰ ਨੂੰ ਇਹ ਅਪੀਲ ਕਰਨੀ ਚਾਹਾਂਗੇ, ਜਿਹੜੇ ਆ ਬਿਜਲੀ ਦੇ ਆ, ਪੈਟਰੋਲ ਦੇ ਆ, ਜਿਹੜੀਆਂ ਡੇਲੀ ਵਰਤੋਂ ਵਿੱਚ ਚੀਜ਼ਾਂ ਆਉਣ ਵਾਲੀਆਂ ਵਾ, ਉਹਨਾਂ ਦੇ ਰੇਟ ਜਿਹੜੇ ਉਹ ਘੱਟ ਕੀਤੇ ਜਾਣ।